ਸੀਐਮ ਸਾਹਿਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਘਰਿੰਡਾ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇੱਕ ਗੁਪਤ ਸੂਚਨਾ ਮਿਲੀ ਕਿ ਦਿਲਬਾਗ ਸਿੰਘ ਬਾਗਾ ਪੁੱਤਰ ਸੁਖਦੇਵ ਸਿੰਘ ਵਾਸੀ ਰਾਜੇਤਾਲ, ਜੋ ਕਿ ਹੈਰੋਇਨ ਪਾਰੋਂ ਮੰਗਾ ਕੇ ਉਹ ਅੱਗੇ ਡਿਲੀਵਰ ਕਰਦਾ ਹੈ। ਜੋ ਇਸ ਸੂਚਨਾ ਦੇ ਆਧਾਰ ਤੇ ਚੌਂਕੀ ਇੰਚਾਰਜ ਰਾਜਾਤਾਲ ਏਐਸਆਈ ਦਵਿੰਦਰ ਸਿੰਘ ਨੇ ਕਾਰਵਾਈ ਕਰਦੇ ਹੋਏ ਦੱਸੀ ਹੋਈ ਜਗ੍ਹਾ ਤੇ ਜਾ ਕੇ ਛਾਪਾ ਮਾਰਿਆ ਤਾਂ ਦਿਲਬਾਗ ਸਿੰਘ ਪੁੱਤਰ ਸੁਖਦੇਵ ਸਿੰਘ ਨੂੰ ਹੈਰੋਇਨ ਸਮੇਤ ਫੜਿਆ, ਜਿਸ ਦਾ ਵੇਟ ਕਰਨ ਤੇ 1 ਕਿਲੋ 523 ਗ੍ਰਾਮ ਹੋਈ, ਜਿਸ ਦੇ ਖਿਲਾਫ ਕੇਸ ਰਜਿਸਟਰ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਡਰੋਨ ਰਾਹੀਂ ਮੰਗਾਈ ਸੀਗੀ ਯਾਰ?
ਡਰੋਨ ਰਾਹੀਂ, ਡਰੋਨ ਰਾਹੀਂ।
ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ?
ਬਿਲਕੁਲ, ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ ਸੀ। ਪਹਿਲਾਂ ਵੀ ਇਸ ਦੇ ਖਿਲਾਫ ਐਨਡੀਪੀਐਸ ਐਕਟ ਦਾ ਇੱਕ ਪਰਚਾ ਦਰਜ ਹੈ 9 ਗ੍ਰਾਮ, ਜੋ 26/8/25 ਨੂੰ ਹੀ ਇਹ ਬਾਹਰ ਆਇਆ।
ਠੀਕ ਹੈ। ਅੱਜ ਕੀ ਕਾਰਵਾਈ ਕੀਤੀ ਸਰ? ਕਿੰਨੀ ਹੈਰੋਇਨ ਫੜੀ?
ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਡੀਆਈ ਸਾਹਿਬ ਅਤੇ ਸੀਨੀਅਰ ਪੁਲਿਸ ਕਪਤਾਨ AMRITSAR ਦਿਹਾਤੀ ਸ੍ਰੀ ਸੁਹੇਲ ਮੀਰ ਜੀ ਦੀਆਂ ਹਦਾਇਤਾਂ ਤੇ ਸੀਐਮ ਸਾਹਿਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਘਰਿੰਡਾ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇੱਕ ਗੁਪਤ ਸੂਚਨਾ ਮਿਲੀ ਕਿ ਦਿਲਬਾਗ ਸਿੰਘ ਬਾਗਾ ਪੁੱਤਰ ਸੁਖਦੇਵ ਸਿੰਘ ਵਾਸੀ ਰਾਜੇਤਾਲ, ਜੋ ਕਿ ਹੈਰੋਇਨ ਪਾਰੋਂ ਮੰਗਾ ਕੇ ਉਹ ਅੱਗੇ ਡਿਲੀਵਰ ਕਰਦਾ ਹੈ। ਜੋ ਇਸ ਸੂਚਨਾ ਦੇ ਆਧਾਰ ਤੇ ਚੌਂਕੀ ਇੰਚਾਰਜ ਰਾਜਾਤਾਲ ਏਐਸਆਈ ਦਵਿੰਦਰ ਸਿੰਘ ਨੇ ਕਾਰਵਾਈ ਕਰਦੇ ਹੋਏ ਦੱਸੀ ਹੋਈ ਜਗ੍ਹਾ ਤੇ ਜਾ ਕੇ ਛਾਪਾ ਮਾਰਿਆ ਤਾਂ ਦਿਲਬਾਗ ਸਿੰਘ ਪੁੱਤਰ ਸੁਖਦੇਵ ਸਿੰਘ ਨੂੰ ਹੈਰੋਇਨ ਸਮੇਤ ਫੜਿਆ, ਜਿਸ ਦਾ ਵੇਟ ਕਰਨ ਤੇ 1 ਕਿਲੋ 523 ਗ੍ਰਾਮ ਹੋਈ, ਜਿਸ ਦੇ ਖਿਲਾਫ ਕੇਸ ਰਜਿਸਟਰ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਡਰੋਨ ਰਾਹੀਂ ਮੰਗਾਈ ਸੀਗੀ ਯਾਰ?
ਡਰੋਨ ਰਾਹੀਂ, ਡਰੋਨ ਰਾਹੀਂ।
ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ?
ਬਿਲਕੁਲ, ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ ਸੀ।
ਪਹਿਲਾਂ ਵੀ ਮੁਕੱਦਮੇ ਦਰਜ ਹੈ?
ਪਹਿਲਾਂ ਵੀ ਇਸ ਦੇ ਖਿਲਾਫ ਐਨਡੀਪੀਐਸ ਐਕਟ ਦਾ ਇੱਕ ਪਰਚਾ ਦਰਜ ਹੈ 9 ਗ੍ਰਾਮ, ਜੋ 26/8/25 ਨੂੰ ਹੀ ਇਹ ਬਾਹਰ ਆਇਆ।
ਇਹ ਸਰ ਵੇਚਣ ਦਾ ਕੰਮ ਕਰਦਾ ਸੀਗਾ ਜਾਂ ਪਾਉਂਦੀ ਸੀ ਜਾਂ ਕਿਸ ਤਰ੍ਹਾਂ ਦਾ ਇਹ ਸਰ?
ਇਹ ਵੇਚਦਾ ਵੀ ਹੈ ਤੇ ਡਿਲੀਵਰੀ ਵੀ ਕਰਦਾ।
ਠੀਕ ਹੈ ਜੀ।
ਸੀਐਮ ਸਾਹਿਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਘਰਿੰਡਾ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇੱਕ ਗੁਪਤ ਸੂਚਨਾ ਮਿਲੀ ਕਿ ਦਿਲਬਾਗ ਸਿੰਘ ਬਾਗਾ ਪੁੱਤਰ ਸੁਖਦੇਵ ਸਿੰਘ ਵਾਸੀ ਰਾਜੇਤਾਲ, ਜੋ ਕਿ ਹੈਰੋਇਨ ਪਾਰੋਂ ਮੰਗਾ ਕੇ ਉਹ ਅੱਗੇ ਡਿਲੀਵਰ ਕਰਦਾ ਹੈ।
ਜੋ ਇਸ ਸੂਚਨਾ ਦੇ ਆਧਾਰ ਤੇ ਚੌਂਕੀ ਇੰਚਾਰਜ ਰਾਜਾ ਤਾਲ ਏਐਸਆਈ ਦਵਿੰਦਰ ਸਿੰਘ ਨੇ ਕਾਰਵਾਈ ਕਰਦੇ ਹੋਏ ਦੱਸੀ ਹੋਈ ਜਗ੍ਹਾ ਤੇ ਜਾ ਕੇ ਛਾਪਾ ਮਾਰਿਆ ਤਾਂ ਦਿਲਬਾਗ ਸਿੰਘ ਪੁੱਤਰ ਸੁਖਦੇਵ ਸਿੰਘ ਨੂੰ ਹੈਰੋਇਨ ਸਮੇਤ ਫੜਿਆ, ਜਿਸ ਦਾ ਵੇਟ ਕਰਨ ਤੇ 1 ਕਿਲੋ 523 ਗ੍ਰਾਮ ਹੋਈ, ਜਿਸ ਦੇ ਖਿਲਾਫ ਕੇਸ ਰਜਿਸਟਰ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਡਰੋਨ ਰਾਹੀਂ ਮੰਗਾਈ ਸੀਗੀ ਯਾਰ?
ਡਰੋਨ ਰਾਹੀਂ, ਡਰੋਨ ਰਾਹੀਂ।
ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ?
ਬਿਲਕੁਲ, ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ ਸੀ। ਪਹਿਲਾਂ ਵੀ ਇਸ ਦੇ ਖਿਲਾਫ ਐਨਡੀਪੀਐਸ ਐਕਟ ਦਾ ਇੱਕ ਪਰਚਾ ਦਰਜ ਹੈ 9 ਗ੍ਰਾਮ, ਜੋ 26/8/25 ਨੂੰ ਹੀ ਇਹ ਬਾਹਰ ਆਇਆ।
ਠੀਕ ਹੈ। ਅੱਜ ਕੀ ਕਾਰਵਾਈ ਕੀਤੀ ਸਰ? ਕਿੰਨੀ ਹੈਰੋਇਨ ਫੜੀ?
ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਡੀਆਈ ਸਾਹਿਬ ਅਤੇ ਸੀਨੀਅਰ ਪੁਲਿਸ ਕਪਤਾਨ ਅੰਮ੍ਰਿਤਸਰ ਦਿਹਾਤੀ ਸ੍ਰੀ ਸੁਹੇਲ ਹਮੀਦ ਜੀ ਦੀਆਂ ਹਦਾਇਤਾਂ ਤੇ ਸੀਐਮ ਸਾਹਿਬ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਾਰਵਾਈ ਕਰਦੇ ਹੋਏ ਥਾਣਾ ਘਰਿੰਡਾ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਇੱਕ ਗੁਪਤ ਸੂਚਨਾ ਮਿਲੀ ਕਿ ਦਿਲਬਾਗ ਸਿੰਘ ਬਾਗਾ ਪੁੱਤਰ ਸੁਖਦੇਵ ਸਿੰਘ ਵਾਸੀ ਰਾਜੇਤਾਲ, ਜੋ ਕਿ ਹੈਰੋਇਨ ਪਾਰੋਂ ਮੰਗਾ ਕੇ ਉਹ ਅੱਗੇ ਡਿਲੀਵਰ ਕਰਦਾ ਹੈ। ਜੋ ਇਸ ਸੂਚਨਾ ਦੇ ਅਧਾਰ ਤੇ ਚੌਂਕੀ ਇੰਚਾਰਜ ਰਾਜਾ ਤਾਲ ਏਐਸਆਈ ਦਵਿੰਦਰ ਸਿੰਘ ਨੇ ਕਾਰਵਾਈ ਕਰਦੇ ਹੋਏ ਦੱਸੀ ਹੋਈ ਜਗ੍ਹਾ ਤੇ ਜਾ ਕੇ ਛਾਪਾ ਮਾਰਿਆ ਤਾਂ ਦਿਲਬਾਗ ਸਿੰਘ ਪੁੱਤਰ ਸੁਖਦੇਵ ਸਿੰਘ ਨੂੰ ਹੈਰੋਇਨ ਸਮੇਤ ਫੜਿਆ, ਜਿਸ ਦਾ ਵੇਟ ਕਰਨ ਤੇ 1 ਕਿਲੋ 523 ਗ੍ਰਾਮ ਹੋਈ, ਜਿਸ ਦੇ ਖਿਲਾਫ ਕੇਸ ਰਜਿਸਟਰ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇਹ ਡਰੋਨ ਰਾਹੀਂ ਮੰਗਾਈ ਸੀਗੀ ਯਾਰ?
ਡਰੋਨ ਰਾਹੀਂ, ਡਰੋਨ ਰਾਹੀਂ।
ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ?
ਬਿਲਕੁਲ, ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਈ ਸੀ।
ਪਹਿਲਾਂ ਵੀ ਮੁਕੱਦਮੇ ਦਰਜ ਹੈ?
ਪਹਿਲਾਂ ਵੀ ਇਸ ਦੇ ਖਿਲਾਫ ਐਨਡੀਪੀਐਸ ਐਕਟ ਦਾ ਇੱਕ ਪਰਚਾ ਦਰਜ ਹੈ 9 ਗ੍ਰਾਮ, ਜੋ 26/8/25 ਨੂੰ ਹੀ ਇਹ ਬਾਹਰ ਆਇਆ।
ਇਹ ਸਰ ਵੇਚਣ ਦਾ ਕੰਮ ਕਰਦਾ ਸੀਗਾ ਜਾਂ ਪਾਉਂਦੀ ਸੀ ਜਾਂ ਕਿਸ ਤਰ੍ਹਾਂ ਦਾ ਇਹ ਸਰ?
ਇਹ ਵੇਚਦਾ ਵੀ ਹੈ ਤੇ ਡਿਲੀਵਰੀ ਵੀ ਕਰਦਾ।
ਠੀਕ ਹੈ ਜੀ।